ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਜੀ ਆਪਣੇ YouTube channel ਤੇ Facebook page ਤੇ। ਅੱਜ ਤੁਹਾਨੂੰ ਦਿਖਾਉਣੇ ਆ ਸੁਪਰ ਸੀਡਰ ਦਾ ਕਮਾਲ। ਪਿੰਡ ਝੰਡੂਕੇ, ਜ਼ਿਲ੍ਹਾ ਮਾਨਸਾ ਤੋਂ ਵੀਡੀਓ ਹੋਣ ਜਾ ਰਹੀ ਹੈ ਜੀ। ਹਾਂਜੀ, ਪਿੰਡ ਝੰਡੂਕੇ ਜੋ ਕਿ ਮਾਨਸਾ ਜ਼ਿਲ੍ਹਾ ਦੇ ਵਿੱਚ ਪੈਂਦਾ ਹੈ। ਇੱਥੇ ਸੁਪਰ ਸੀਡਰ ਦੀ ਵਹਾਈ ਚੈੱਕ ਕਰ ਸਕਦੇ ਹੋ ਤੁਸੀਂ ਆਪਣੇ ਅੱਖੀਂ। ਤੇ ਅੱਜ ਦੇ ਮਾਹੌਲ ਦੇ ਵਿੱਚ ਤੁਸੀਂ ਵੇਖ ਰਹੇ ਹੋ, ਪਰਾਲੀ ਨੂੰ ਅੱਗ ਨਹੀਂ ਲਾਉਣ ਦੇ ਰਿਹਾ ਕੋਈ ਵੀ, ਸਰਕਾਰ ਤੇ ਮਨਾ ਕੀਤਾ ਹੋਇਆ, ਤੇ ਉੱਥੇ ਕੀ ਆ, ਸੁਪਰ ਸੀਡਰ ਕੰਮ ਆ ਰਿਹਾ ਜੀ। ਜਿੰਨਾ ਵੀਰਾਂ ਨੇ ਅਜੇ ਤੱਕ ਆਪਣਾ YouTube channel ਜਾਂ Facebook page follow ਨਹੀਂ ਕੀਤਾ, ਸਬਸਕ੍ਰਾਈਬ ਨਹੀਂ ਕੀਤਾ, ਉਹ ਛੇਤੀ ਤੋਂ ਛੇਤੀ ਕਰ ਲਓ ਜੀ, ਤਾਂ ਕਿ ਆਪਣੀਆਂ ਨਵੀਆਂ ਆਉਣ ਵਾਲੀਆਂ ਵੀਡੀਓਜ਼ ਜਲਦ ਤੋਂ ਜਲਦ ਤੁਹਾਨੂੰ ਵੇਖਣ ਨੂੰ ਮਿਲ ਸਕਣ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਹਾਂਜੀ, ਜਗਤ ਜੀ ਜੀਤ ਵਾਲਿਆਂ ਦਾ ਬਣਿਆ ਹੋਇਆ ਸੁਪਰ ਸੀਡਰ ਪਿੰਡ ਝੰਡੂਕੇ, ਜ਼ਿਲ੍ਹਾ ਮਾਨਸਾ ਦੇ ਵਿੱਚ ਪੈਂਦਾ ਜੀ। ਇੱਥੇ ਭਾਨਾ ਸਪਰੇਅ ਵਾਲਾ, ਹਾਂਜੀ, ਨਵਾਂ ਸੁਪਰ ਸੀਡਰ ਲੈ ਕੇ ਆਏ ਨੇ ਤੇ ਟਰੈਕਟਰ ਵੀ ਨਵਾਂ ਕਢਵਾਇਆ ਵੀਰਾਂ ਨੇ ਅੱਠ ਸੌ ਪਚਵੰਜਾ ਤੇ ਸੁਪਰ ਸੀਡਰ, ਹਾਂਜੀ, ਨਵਾਂ ਲੈ ਕੇ ਆਏ ਆ। ਨੰਬਰ ਵੀਰਾਂ ਦੇ ਸਕਰੀਨ ਦੇ ਉੱਪਰ ਦਿੱਤੇ ਹੋਏ ਆ, ਨੋਟ ਕਰ ਸਕਦੇ ਹੋ ਜੀ, ਚੁਰਾਨਵੇਂ ਛੇ ਚਾਲੀ ਇਕਹੱਤਰ ਪੰਜ ਇਕਿਆਸੀ, ਚੁਰਾਨਵੇਂ ਛੇ ਚਾਲੀ ਇਕਹੱਤਰ ਪੰਜ ਇਕਿਆਸੀ, ਤੇ ਦੂਸਰਾ ਨੰਬਰ ਹੈਗਾ ਜੀ ਨੱਬੇ ਪੰਜ ਚੌਂਹਠ ਇਕਹੱਤਰ ਪੰਜ ਇਕਿਆਸੀ। ਹਾਂਜੀ, ਦੋਨਾਂ ਦੇ ਮਗਰ ਇਕਹੱਤਰ ਪੰਜ ਇਕਿਆਸੀ ਲੱਗਦਾ ਤੇ ਕਿਸੇ ਵੀ ਨੰਬਰ ਤੇ ਸੰਪਰਕ ਕਰ ਸਕਦੇ ਹੋ। ਤੇ ਅੱਜ ਦੇ ਮਾਹੌਲ ਦੇ ਵਿੱਚ ਤੁਸੀਂ ਸਾਰੇ ਜਾਣਕਾਰ ਹੋ, ਸਰਕਾਰ ਅੱਗ ਨਹੀਂ ਲਾਉਣ ਦੇ ਰਹੀ ਤੇ ਉੱਥੇ ਸੁਪਰ ਸੀਡਰ ਦਾ ਜੋ ਵਰਕ ਹੈ ਦੇਖਣ ਨੂੰ ਮਿਲ ਰਿਹਾ, ਤੇ ਆਪਣੇ ਅੱਖੀ ਤੁਸੀਂ ਇਸ ਦਾ ਵਰਕ ਚੈੱਕ ਕਰ ਸਕਦੇ ਹੋ ਜੀ। ਹਾਂਜੀ, ਕਮਾਲ ਦੀ ਵਹਾਈ ਹੈ। ਤੇ ਜੋ ਵੀਰ ਆਪਣੇ ਕਿਸੇ ਵੀ ਵੀਰ ਨੂੰ ਲੋੜ ਹੈ, ਝੋਨੇ ਵਾਲੇ ਆਪਣੇ ਵਾਹਣ ਦੀ ਵਹਾਈ ਕਰਵਾਉਣੀ ਹੈ ਜਾਂ ਅੱਗੇ ਕਣਕ ਦੀ ਬਿਜਾਈ ਕਰਵਾਉਣੀ ਹੈ, ਤਾਂ ਤੁਸੀਂ ਇਹਨਾਂ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ ਜੀ। ਪਿੰਡ ਝੰਡੂਕੇ, ਜ਼ਿਲ੍ਹਾ ਮਾਨਸਾ ਦੇ ਵਿੱਚ ਪੈਂਦਾ। ਇੱਥੇ ਭਾਨਾ ਸਪਰੇਅ ਵਾਲਾ, ਜਿਨ੍ਹਾਂ ਦੀ ਕਿ ਆਪਣੀ ਖੁਦ ਦੀ ਪਿੰਡ ਹੀ ਸਪਰੇਅ ਦੀ ਸ਼ੋਪ ਵੀ ਆ। ਹਾਂਜੀ, ਭਾਨਾ ਸਪਰੇਅ ਵਾਲਾ ਵੱਜਦਾ ਤੇ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਰ ਤੁਸੀਂ ਵੀ ਆਪਣੀ ਕਿਸੇ ਵੀ ਜਾਨਵਰ ਜਾਂ ਖੇਤੀਬਾੜੀ ਸੰਬੰਧਿਤ ਸੰਦਾਂ ਦੀ ਵੀਡੀਓ ਦੀ ਐਡ ਲਵਾਉਣੀ ਚਾਹੁੰਦੇ ਹੋ ਤਾਂ ਫ੍ਰੀ ਐਡ ਆ ਜੀ, ਤੇ ਸਾਡੇ ਉੱਪਰ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ, ਛੇ ਸੌ ਪੂਰਾ ਸਤਾਹਠ ਚੌਵੀ ਤਿੰਨ ਸੌ ਸੱਠ। ਹਾਂਜੀ, ਤੁਸੀਂ ਆਪਣੇ ਅੱਖੀ ਚੈੱਕ ਕਰ ਸਕਦੇ ਹੋ, ਪਰਾਲੀ ਵੀ ਬਹੁਤ ਹੈਗੀ ਤੇ ਉਸ ਤੋਂ ਬਾਅਦ ਸੁਪਰ ਸੀਡਰ ਦਾ ਕਮਾਲ ਵੀ ਚੈੱਕ ਕਰ ਸਕਦੇ ਹੋ, ਵਹਾਈ ਚੈੱਕ ਕਰ ਸਕਦੇ ਹੋ ਪਿੱਛੇ ਪਿੱਛੇ।
ਤੇ ਇਸੇ ਤਰ੍ਹਾਂ ਆਪਣੀਆਂ ਆਉਣ ਵਾਲੀਆਂ ਵੀਡੀਓ ਨੂੰ ਵੇਖਣ ਲਈ ਚੈਨਲ YouTube channel ਤੇ Facebook page follow ਕਰ ਲਓ ਜੀ, ਸਬਸਕ੍ਰਾਈਬ ਕਰੋ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਜੀ। ਬਾਕੀ ਆਪਣੇ ਅੱਖੀਂ ਤੁਸੀਂ ਵਹਾਈ ਚੈੱਕ ਕਰ ਸਕਦੇ ਹੋ ਇਸ ਵੀਡੀਓ ਦੇ ਵਿੱਚ। ਸੁਪਰ ਸੀਡਰ ਦੀ ਵਹਾਈ ਕਮਾਲ ਦਾ ਵਰਕ ਹੈ ਜੀ। ਤੇ ਤੁਸੀਂ ਵੀ ਆਪਣੇ ਝੋਨੇ ਵਾਲੇ ਵਾਹਣ ਦੀ ਵਹਾਈ ਕਰਵਾ ਸਕਦੇ ਹੋ ਜਾਂ ਅੱਗੇ ਜਿਵੇਂ ਕਣਕ ਦੀ ਬਿਜਾਈ ਕਰਵਾਉਣੀ ਹੈ ਕਰਵਾ ਸਕਦੇ ਹੋ। ਇਹਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ ਜੀ। ਨੰਬਰ ਤੁਸੀਂ ਇੱਕ ਵਾਰ ਤੋਂ ਫਿਰ ਨੋਟ ਕਰ ਸਕਦੇ ਹੋ, ਚੁਰਾਨਵੇਂ ਛੇ ਸੌ ਚਾਲੀ ਇਕਹੱਤਰ ਪੰਜ ਇਕਿਆਸੀ। ਹਾਂਜੀ, ਚੁਰਾਨਵੇਂ ਛੇ ਸੌ ਚਾਲੀ ਇਕਹੱਤਰ ਪੰਜ ਇਕਿਆਸੀ ਤੇ ਦੂਸਰਾ ਨੰਬਰ ਹੈਗਾ ਨੱਬੇ ਪੰਜ ਚੌਂਹਠ ਇਕਹੱਤਰ ਪੰਜ ਇਕਿਆਸੀ ਜੀ। ਤੇ ਬਾਕੀ ਤੁਸੀਂ ਪਰਾਲੀ ਤੇ ਉਸ ਤੋਂ ਬਾਅਦ ਵਹਾਈ ਦੋਨੇ ਆਪਣੇ ਅੱਖੀਂ ਚੈੱਕ ਕਰ ਸਕਦੇ ਹੋ ਇਸ ਵੀਡੀਓ ਦੇ ਰਾਹੀਂ। ਹਾਂਜੀ, ਲਾਸਟ ਤੱਕ ਬਣੇ ਰਹੋ, ਵੀਡੀਓ ਸਕਿੱਪ ਨਹੀਂ ਕਰਨੀ। ਤੇ ਤੁਸੀਂ ਅੱਗੇ ਵੀ ਵੀਡੀਓ ਰਾਹੀਂ ਵਾਹਣ ਦੀ ਕਿੱਦਾਂ ਵਹਾਈ ਕੀਤੀ ਆ ਤੇ ਵੇਖ ਸਕਦੇ ਹੋ। ਤੇ ਇਸੇ ਤਰ੍ਹਾਂ ਆਪਣੀਆਂ ਆਉਣ ਵਾਲੀਆਂ ਵੀਡੀਓਆਂ ਨੂੰ ਵੇਖਣ ਲਈ ਚੈਨਲ ਪੇਜ ਜ਼ਰੂਰ ਫੋਲੋ ਕਰਿਓ, ਸਬਸਕ੍ਰਾਈਬ ਕਰਿਓ ਜੀ। ਮਿਲਦੇ ਹਾਂ ਅਗਲੀ ਵੀਡੀਓ ਨਾਲ। ਧੰਨਵਾਦ ਜੀ।